ਖੁਦ ਨੂੰ ਖੁਸ਼ੀ ਕਰਨ ਦੇ ਨiyet ਦੇ ਨਾਲ ਬਟਾਲਾ ਦੇ ਰੇਲਵੇ ਫਲਾਈਓਵਰ ਤੇ ਲਟਕਿਆ ਵਿਅਕਤੀ ਲੋਕਾਂ ਨੇ ਸੂਝਬੂਝ ਦੇ ਨਾਲ ਬਚਾਈ ਜਾਨ ਕੀਤਾ ਰੇਲਵੇ ਪੁਲਿਸ ਦੇ ਹਵਾਲੇ ਬਟਾਲਾ ਦੇ ਡੇੜਾ ਡੋਰ ਦੇ ਰੇਲਵੇ ਫਲਾਈਓਵਰ ਤੇ ਇੱਕ ਵਿਅਕਤੀ ਸੁਖਬੀਰ ਸਿੰਘ ਨਾਮ ਦਾ ਆਤਮ ਹੱਤਿਆ ਕਰਨ ਦੇ ਲਈ ਲਟਕ ਗਿਆ ਸੀ ਅਤੇ ਲੰਬਾ ਸਮਾਂ ਪੁਲ ਤੇ ਲਟਕਦਾ ਰਿਹਾ ਜਿਸ ਨੂੰ ਲੋਕਾਂ ਨੇ ਦੇਖਿਆ ਤਾਂ ਰੋਲਾ ਪਾਇਆ ਤਾਂ ਪੁਲਿਸ ਨੂੰ ਬੁਲਾ ਗਿਆ ਪੁਲਿਸ ਨੇ ਉੱਥੇ ਲੋਕਾਂ ਦੀ ਮਦਦ ਇਹ ਸੁਝ ਬੁੱਧ ਨਾਲ ਸੁਖਬੀਰ ਸਿੰਘ ਨੂੰ ਥੱਲੇ ਉਤਾਰਿਆ ਗਿਆ ਪਰ ਜਦੋਂ ਥੱਲੇ ਉਤਾਰਿਆ ਤਾਂ ਇਹ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਇਹ ਖੁਦਕੁਸ਼ੀ ਕਰ ਕਿਉਂ ਰਿਹਾ ਸੀ ਉਹ ਇਸ ਦੀ ਮੰਨੀ ਜਾਵੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਸਾਡੀ ਪਹਿਲ ਸੀ ਕਿ ਇਸ ਨੂੰ ਉਲਟੋ ਥੱਲੇ ਉਤਾਰ ਕੇ ਇਸ ਦੀ ਜਾਨ ਨੂੰ ਬਚਾਇਆ ਜਾ ਸਕੇ ਜਾਂਚ ਕੀਤੀ ਜਾਵੇਗੀ ਕਿ ਆਖਰ ਇਸ ਨੇ ਇਹ ਕਦਮ ਕਿਉਂ ਚੁੱਕਿਆ ਜੀ ਡੀ ਐਚ ਫੈਸ਼ਨ ਨਿਊ ਜੰਗੀ ਦੇ ਹੱਟੀ ਇੱਥੇ ਲੇਡੀ ਸੂਟ ਪਲਾਜੋ ਸੂਟ ਲਹੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੋਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਹਾਂਜੀ ਕੀ ਲੱਗਦਾ ਅੱਜ ਕੋਲ ਜੇ ਕੋਈ ਬੰਦਾ ਛਾਲਮਾਰ ਲੱਗਾ ਥੱਲੇ ਆ ਜੀ ਇਹ ਹੁਣ ਅਸੀਂ ਇਤੋਂ ਕੋ ਪੁਛਗਿਛ ਕਰਕੇ ਪਤਾ ਕਰਦੇ ਹਾਂ ਕਿ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋ ਲੈਣ ਦੇਣ ਦਾ ਝਗੜਾ ਵਾ ਇਹ ਹੁਣ ਪੁਛਗਿਛ ਤੋਂ ਬਾਅਦ ਹੀ ਪਤਾ ਲੱਗੇਗਾ ਬਾਕੀ ਜਿੱਥੋਂ ਅਸੀਂ ਲੈ ਕੇ ਆਏ ਹਾਂ ਉਹ ਏਰੀਆ ਸਿਟੀ ਠਾਣੇ ਦਾ ਪੈਂਦਾ ਵਾ ਕਿਉਂ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਛਿਟੀ ਦਾ ਵਾ ਜੇ ਲੈਣਾ ਦੇ ਵਿੱਚ ਹੁਣ ਦਾ ਤੇ ਫਿਰ ਉਹ ਰੇਲਵੇ ਪੁਲਿਸ ਦਾ ਆਇਰ ਗਿਆ ਸੀ ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤੇ ਅਸੀਂ ਜਿਹੜਾ ਪੁਲਸ ਦੇ ਹਵਾਲੇ ਕਰਾਂਗੇ ਇਹਨੂੰ ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸਾਧਦੇ ਆ ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ ਇਹਨਾਂ ਦਾ ਸਾਰੇ ਦੀ ਜਾਣ ਤੇ ਰੇਲਵੇ ਪੁਲਿਸ ਵੱਲ ਬਚਾਈ ਗਈ ਹੈ ਹਾਂਜੀ ਰੇਲਵੇ ਪੁਲਿਸ ਵੱਲੋਂ ਕਿਉਂ ਜਦੋਂ ਮੈਸੇਜ ਮਿਲਦਾ ਵਾ ਪੁਲਿਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ ਅਸੀਂ ਇਹ ਨਹੀਂ ਵੇਖਦੇ ਕਿ ਜ਼ਿਲ੍ਹਾ ਪੁਲਿਸ ਦਾ ਏਰੀਆ ਜਾਂ ਜੀਆਰਪੀ ਦਾ ਏਰੀਆ ਵਾਂ ਅਸੀਂ ਜਾ ਕੇ ਪਹਿਲੋ ਆਪਣੀ ਡਿਊਟੀ ਕੀਤੀ ਆ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੇ ਜ਼ਿਲ੍ਹਾ ਪੁਲਿਸ ਦੀ ਹੈ ਤੇ ਉਹ ਕਰਨਗੇ ਜੇ ਸਾਡੇ ਹੋਏਗੀ ਤਾਂ ਅਸੀਂ ਕਰਾਂਗੇ ਇੱਕ ਥੋੜੀ ਦੂਰ ਗਾਦੀ ਚੌਕ ਪੈਂਦਾ ਤੇ ਟ੍ਰੈਫਿਕ ਵਾਲਿਆਂ ਨੂੰ ਇਨਫੋਰਮੇਸ਼ਨ ਦੇ ਦੇ ਕੇ ਆਏ ਨੇ ਜੋ ਪਤਾ ਲੱਗਿਆ ਪਰ ਉਹ ਪਤਾ ਲੱਗਾ ਕਿ ਉਹਨਾਂ ਨੇ ਕਿਹਾ ਤਾਂ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ ਉਹਨਾਂ ਕੋਲ ਕੋਈ ਗੱਲ ਨਹੀਂ ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ ਨਹੀਂ ਨਹੀਂ ਪੁਲਿਸ ਦੀ ਗੱਲ ਕਰਦਾ ਕਿ ਆਪਣਾ ਫਰਜ਼ ਪੁਲਿਸ ਨੂੰ ਪੁਲਿਸ ਨੂੰ ਕਹੀ ਹਾਂ ਉਹਨਾਂ ਦੀ ਡਿਊ ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਜਾਂ ਰੇਲਵੇ ਪੁਲਿਸ ਆ ਉਹਨਾਂ ਦੀ ਆ ਤੇ ਉਹ ਬਾਅਦ ਦੀ ਗੱਲ ਹੁੰਦੀ ਆ। ਸਰ ਇਹਨੇ ਕਾਰਨ ਦੱਸਿਆ ਕਾਰਨ ਕੀ ਆ ਲੰਕਨ ਦਾ? ਕਾਰਨ ਜੇ ਪੁੱਛਣਾ ਜੇ ਤੁਹਾਡੇ ਸਾਹਮਣੇ ਬਾਹਰ ਹੀ ਆਇਆ ਜੀ। ਆ ਪੁੱਛ ਪੁੱਛ। ਆਪ ਪੁੱਛਦੇ ਆਂ ਜੀ ਪੁੱਛ ਕੇ ਦੱਸਦੇ ਆਂ ਮੈਂ ਜੇ ਕੋਈ ਪੁੱਛ ਕੇ ਚੈਕ ਕੀਤੀ ਨੀਗੀ। ਪੁੱਛ ਕੇ-ਪੁੱਛ ਕੇ ਜੋ ਵੀ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਹਵਾਲੇ ਕਰਾਂਗੇ ਜੇ ਉਹ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਉਹ ਵੀ ਕਰਾਂਗੇ। ਇਹਦੇ ਉੱਤੇ ਕੋਈ ਰਿਪੋਰਟ ਆ ਦੇ ਚ ਕੀ ਨਾਮ ਤੁਹਾਡਾ? ਮੇਰਾ ਨਾਮ ਸੁਖਵੀਰ ਸਿੰਘ। ਕਿੱਥੋਂ ਦੇ ਆ ਤੁਸੀਂ? ਕਿੱਥੋਂ ਰਹਿਣ ਮੈਂ ਗੁਰਨਾਣ ਕਲਮਨੀ ਦਾ ਕੀ ਕੀ ਕਾਰਨ ਹੈ ਧੰਨਵਾਦ ਜੀ ਨਮਕਣਾ ਪਿਆ ਉੱਥੇ ਪੁੱਲ ਦਿੱਤੀ ਐਸੇ ਕਾਰਨ ਨਹੀਂ ਯਾਰ ਮੈਂ ਜੇ ਐਨ ਨੂੰ ਜਾਂਦਾ ਤਾਂ ਕਰਕੇ ਭੈਣ ਜਮਗਰ 3 ਵੀਲਰ ਲਾ ਕੇ ਕਦੀ ਹੁਣ ਬਜਾ ਕੇ ਲੈ ਜਾਂਦੇ ਕਦੀ ਹੁਣ 3 ਵੀਲਰ ਜਿੱਦਨ ਮੈਂ ਜਾਂਦਾ ਤੇਰੇ ਅੱਧੇ ਨਹੀਂ ਕੋਲ ਹੈ ਜੀ ਜਿਹੜੇ ਉਹਨਾਂ ਨੇ ਆਪਣੇ ਬੰਦੇ ਕੋਈ ਉੱਡੇ ਚਿਤਾਨੀਆਂ ਭੈਣ ਚ ਗੰਦੇ ਗੰਦੇ ਜੀ ਕਮੈਂਟ ਕਰਦੀਆਂ ਭੈਣ ਚ ਉੱਜਾਂਦੀਆਂ ਮੈਂ ਮੇਰੇ ਵਾਸਤੇ ਚੰਗੀ ਵੀ ਨਹੀਂ ਤੇ ਮਾੜੀ ਵੀ ਨਹੀਂ ਕੰਮ ਵੀ ਕਰਦੇ ਜੀ ਮੈਂ ਵੈਲਡਿੰਗ ਦਾ ਕੰਮ ਕਰਦਾ ਆਪਣੀ ਸ਼ਾਪ ਹੈ ਕਿ ਜਾਂ ਸ਼ਾਪ ਨਹੀਂ ਗੰਬੀਰ ਇਹ ਲੱਗਾ ਬਿਲਡਿੰਗ ਦਾ ਹੱਥੋਂ ਮਤਿਆ ਕਰਦੇ ਮਨਜ਼ੂਰ ਹੋ ਗਏ ਯਾਰ ਕੀ ਇਹਦਾ ਬੰਮਾ ਵਾਲਾ ਦੇ ਉੱਤੇ ਤਾਂ ਜੋ ਇੱਕ ਬੰਦੇ ਦੀ ਵੀ ਬੇਇੱਜ਼ਤੀ ਕਰਦੇ ਕੋਸਾਪ ਨਹੀਂ ਜੀ ਇਹ ਭੈਜ ਸੋ ਬੰਦਾ ਇੱਕ ਨੇ ਸੋ ਬੰਦੇ ਆਡੀ ਇਹਦਾ ਸੋ ਬੰਦੇ ਨਾਲ ਰਿਸ਼ਤੇਦਾਰੀ ਹੁੰਦੀ ਬੰਦੇ ਦੀ ਸੋ ਗੱਲਬਾਤ ਹੁੰਦੀ ਪਾਜੀ ਕਾਰਨ ਕੀ ਆ ਤੁਹਾਨੂੰ ਆ ਇੱਕ ਕਦਮ ਚੁੱਕਿਆ ਦੀ ਕਿਸੇ ਕਰਦੇ ਚੁੱਕਿਆ ਕੌਣ ਕਰਦੇ ਆਪਣੇ ਪਰਿਵਾਰਕ ਮੈਂਬਰ ਹੈ ਜਾਂ ਕੋ ਹੋ ਰਿਹਾ ਆਪਣੇ ਪਰਿਵਾਰਕਾਂ ਨੂੰ ਤਾਂ ਦੱਸਦਾ ਵੀ ਨਹੀਂ ਦਾ ਬਾਹਰੋਂ ਕਰਦੇ ਤੁਹਾਨੂੰ ਦੱਸ ਦੋ ਹਾਂ